ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਸਾਧ ਸੰਗਤ ਜੀ ਕਿ ਜਿਨ੍ਹਾਂ ਦੇ ਮਾਂ ਪਿਓ ਦੇ ਬੱਚੇ ਉਹਨਾਂ ਦੇ ਕਹਿਣੇ ਵਿੱਚ ਨਹੀਂ। ਸਾਧ ਸੰਗਤ ਜੀ, ਚਾਹੇ ਕੋਈ 10 ਸਾਲ ਦਾ ਹੈ, ਚਾਹੇ ਕੋਈ ਵਿਆਹਿਆ ਹੋਇਆ ਹੈ, ਸਾਧ ਸੰਗਤ ਜੀ, ਚਾਹੇ ਬੱਚਾ ਛੋਟਾ ਹੈ, ਚਾਹੇ ਵੱਡਾ ਹੈ, ਸਾਧ ਸੰਗਤ ਜੀ, ਉਹ ਕਹਿਣੇ ਵਿੱਚ ਨਹੀਂ ਤੁਹਾਡੇ। ਕੋਈ ਨਸ਼ਿਆਂ ਵਿੱਚ ਲੱਗਿਆ ਹੋਇਆ ਹੈ, ਕੋਈ ਆਪਣੇ ਮਾਂ ਪਿਓ ਦੀ ਗੱਲ ਨਹੀਂ ਸੁਣਦੇ। ਸਾਧ ਸੰਗਤ ਜੀ, ਕੋਈ ਕਹਿੰਦਾ ਹੈ ਸਾਨੂੰ ਬੱਚਿਆਂ ਨੂੰ ਰਿਸ਼ਤੇ ਬਹੁਤ ਆਉਂਦੇ ਨੇ, ਸਾਡੀ ਗੱਲ ਨਹੀਂ ਮੰਨਦੇ। ਤਾਂ ਸਾਧ ਸੰਗਤ ਜੀ, ਮੇਨ ਗੱਲ ਇਹੀ ਹੈ ਕਿ ਜਿਹੜੇ ਮਾਂ ਪਿਓ ਬਹੁਤ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ, ਉਹਨਾਂ ਦੀ ਗੱਲ ਨਹੀਂ ਸੁਣਦੇ। ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਜੀ ਦੇ ਵਚਨ ਧਿਆਨ ਦੇ ਨਾਲ ਸੁਣ ਲੈਣ। ਸਾਧ ਸੰਗਤ ਜੀ, ਉਹਨਾਂ ਦੇ ਸਾਰੇ ਦੁੱਖੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, sant_baba_ajit_singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਅੱਜ ਕੱਲ੍ਹ ਦੇ ਜੋ ਜ਼ਮਾਨੇ ਦੇ ਬੱਚੇ ਨੇ ਸਾਧ ਸੰਗਤ ਜੀ, ਉਹ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੈ ਕਿ ਬਹੁਤ ਹੀ ਅੱਗੇ ਵੱਧ ਚੁੱਕੀ ਹੈ ਦੁਨੀਆ। ਉਹ ਆਪਣੇ ਮਾਂ ਪਿਓ ਦੀਆਂ ਕਿਸੇ ਗੱਲ ਨੂੰ ਵੀ ਨਹੀਂ ਸੁਣਦੇ, ਨਹੀਂ ਸਮਝਦੇ। ਸਾਧ ਸੰਗਤ ਜੀ, ਇਸ ਬਾਰੇ ਤੁਹਾਨੂੰ ਅੱਜ ਪੂਰੀ ਗੱਲ ਡਿਟੇਲ ਦੇ ਵਿੱਚ ਦੱਸਾਂਗੇ ਸਾਧ ਸੰਗਤ ਜੀ ਕਿ ਮਹਾਂਪੁਰਸ਼ਾਂ ਜੀ ਨੇ ਕਿਹੜਾ ਇੱਕ ਵਚਨ ਦੇ ਨਾਲ ਕਿ ਉਹਨਾਂ ਦੇ ਬੱਚਾ ਦਾ, ਚਾਹੇ ਉਹ ਨਸ਼ੇ 'ਤੇ ਲੱਗਿਆ ਹੋਵੇ, ਚਾਹੇ ਉਹ ਉਹਨਾਂ ਦੀ ਗੱਲ ਨਾ ਮੰਨਦਾ ਹੋਵੇ, ਚਾਹੇ ਉਸ ਨੂੰ ਰਿਸ਼ਤਾ ਆਉਂਦਾ ਹੋਵੇ ਉਸ ਦੇ ਲਈ ਨਾ ਮੰਨਦਾ ਹੋਵੇ, ਚਾਹੇ ਉਹ ਪੜ੍ਹਾਈ ਵਿੱਚ ਕਮਜ਼ੋਰ ਹੋਵੇ ਜਾਂ ਉਹ ਕੋਈ ਨੌਕਰੀ ਨਾ ਕਰਦਾ ਹੋਵੇ, ਕੋਈ ਵੀ ਕੰਮ ਹੋਵੇ ਸਾਧ ਸੰਗਤ ਜੀ, ਉਸ ਦਾ ਇੱਕੋ ਹੀ ਹੱਲ ਹੈ। ਸਾਧ ਸੰਗਤ ਜੀ, ਇੱਕ ਵਚਨ ਨੂੰ ਸੰਤ ਮਹਾਂਪੁਰਸ਼ਾਂ ਜੀ ਦੇ ਸੱਤ ਵਚਨ ਕਹਿ ਕੇ ਮੰਨ ਲਓ ਤਾਂ ਤੁਹਾਡੇ ਬੱਚਿਆਂ ਦੇ ਸਾਰੇ ਦੁੱਖੜੇ, ਜੋ ਵੀ ਤੁਸੀਂ ਉਹਨਾਂ ਤੋਂ ਪਰੇਸ਼ਾਨ ਹੋ, ਉਹ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ਾਂ ਜੀ ਜਿਨ੍ਹਾਂ ਦੀ ਇੱਕ ਵਾਰ ਨਿਗਾਹ ਸਵੱਲੀ ਹੋ ਜਾਵੇ ਸਾਧ ਸੰਗਤ ਜੀ, ਉਹ 50 ਸਾਲਾਂ ਦਾ ਰੋਗ ਵੀ ਸਿਰਫ 5 ਮਿੰਟ ਵਿੱਚ ਕੱਟ ਦਿੰਦੇ ਹਨ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ sant_baba_ajit_singh_ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਕਈ ਮਾਂ ਪਿਓ ਬਹੁਤ ਜ਼ਿਆਦਾ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ। ਸਾਧ ਸੰਗਤ ਜੀ, ਕਈ ਮਾਂ ਪਿਓ ਤਾਂ ਇੱਦਾਂ ਦੇ ਨੇ ਕਿ ਉਹ 24 ਘੰਟੇ ਆਪਣੇ ਬੱਚਿਆਂ ਦੇ ਕਰਕੇ ਹੀ ਸੋਚਦੇ ਰਹਿੰਦੇ ਨੇ ਕਿ ਸਾਡੇ ਬੱਚੇ ਦਾ ਕੀ ਬਣੂਗਾ। ਸਾਧ ਸੰਗਤ ਜੀ, ਅੱਜ ਕੱਲ੍ਹ ਮਾਂ ਪਿਓ ਬੱਚਿਆਂ ਤੋਂ ਬਹੁਤ ਪਰੇਸ਼ਾਨ ਨੇ। ਤੁਹਾਡਾ ਬੱਚਾ ਚਾਹੇ 10 ਸਾਲ ਦਾ ਹੈ, 20 ਸਾਲ ਦਾ ਹੈ ਜਾਂ ਫਿਰ 25 ਸਾਲ ਦਾ ਹੈ, ਚਾਹੇ ਵਿਆਹਿਆ ਕਿਉਂ ਨਹੀਂ ਹੋਇਆ, ਉਹ ਵਿਗੜ ਚੁੱਕਾ ਹੈ। ਸਾਧ ਸੰਗਤ ਜੀ, ਉਸ ਦਾ ਵਿਗੜਨ ਦਾ ਮੇਨ ਕਾਰਨ ਕੀ ਹੈ? ਸਾਧ ਸੰਗਤ ਜੀ, ਜੇ ਮਾਂ ਪਿਓ ਬੱਚੇ ਨੂੰ ਕੋਈ ਗੱਲ ਕਹਿੰਦੇ ਨੇ, ਉਹ ਸੁਣਨ ਲਈ ਤਿਆਰ ਹੀ ਨਹੀਂ। ਸਾਧ ਸੰਗਤ ਜੀ, ਵੱਡੇ ਬੱਚਿਆਂ ਨੂੰ ਕੋਈ ਗੱਲ ਕਹਿੰਦੇ ਹਨ ਮਾਂ ਪਿਓ, ਉਹ ਅੱਗੋਂ ਪਲਟ ਕੇ ਜਵਾਬ ਦੇ ਦਿੰਦੇ ਹਨ। ਉਹ ਕਹਿੰਦੇ ਸਨ, ਸਾਨੂੰ ਸਾਰਾ ਕੁਝ ਪਤਾ ਹੈ, ਤੁਸੀਂ ਪੁਰਾਣੇ ਖਿਆਲਾਂ ਦੇ ਹੋ, ਤੁਸੀਂ ਸਾਨੂੰ ਨਾ ਸਮਝਾਓ। ਸਾਧ ਸੰਗਤ ਜੀ, ਸਭ ਦੇ ਬੱਚਿਆਂ ਨੂੰ ਮਾਂ ਪਿਓ ਦੇ ਵਾਹਿਗੁਰੂ ਜੀ ਆਗਿਆਕਾਰੀ ਬਣਾਉਣ। ਸਾਧ ਸੰਗਤ ਜੀ, ਅਸੀਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਬੱਚੇ ਨੇ, ਵਾਹਿਗੁਰੂ ਜੀ ਸਾਰੇ ਬੱਚਿਆਂ ਤੋਂ ਨਿਗਾਹ ਸਵੱਲੀ ਕਰਨ ਤੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਹੋ ਜਾਣ। ਸਾਧ ਸੰਗਤ ਜੀ, ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਉਹਨਾਂ ਦਾ ਵਿਗੜਨ ਦਾ ਮੇਨ ਕਾਰਨ ਕੀ ਹੈ। ਸਾਧ ਸੰਗਤ ਜੀ, ਉਹਨਾਂ ਦਾ ਮੇਨ ਕਾਰਨ ਬਾਹਰਲੀ ਸੁਸਾਇਟੀ ਹੈ। ਸਾਧ ਸੰਗਤ ਜੀ, ਕਿਉਂਕਿ ਮਾਂ ਪਿਓ ਅੱਜ ਕੱਲ੍ਹ ਤੁਸੀਂ ਜਾਣਦੇ ਹੀ ਹੋ, ਹਰ ਇੱਕ ਮਾਂ ਪਿਓ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ। ਸਾਧ ਸੰਗਤ ਜੀ, ਜਾਂ ਤਾਂ ਮਾਂ ਪਿਓ ਡਿਊਟੀ ਕਰਦੇ ਨੇ, ਕੋਈ ਆਫਿਸ ਜਾਂਦਾ ਹੈ, ਕੋਈ ਕਿਸੇ ਕੰਮ ਲਈ ਬਾਹਰ ਜਾਂਦਾ ਹੈ, ਤਾਂ ਸਾਧ ਸੰਗਤ ਜੀ, ਉਹ ਬੱਚਿਆਂ ਲਈ ਟਾਈਮ ਨਹੀਂ ਦੇ ਪਾਉਂਦੇ। ਇਸ ਕਰਕੇ ਉਹ ਬਾਹਰਲੀ ਸੁਸਾਇਟੀ ਵਿੱਚ ਰਹਿੰਦੇ ਬੱਚਿਆਂ ਨਾਲ ਮਿਲਦੇ ਜੁਲਦੇ ਨੇ। ਸਾਧ ਸੰਗਤ ਜੀ, ਉਹ ਬੱਚਿਆਂ ਤੋਂ ਨਵੀਆਂ ਨਵੀਆਂ ਗੱਲਾਂ ਸਿੱਖਦੇ ਨੇ, ਉਹੀ ਆਪਣੇ ਘਰ ਦੇ ਵਿੱਚ ਆ ਕੇ ਕਰਦੇ ਨੇ। ਅਤੇ ਸਾਧ ਸੰਗਤ ਜੀ, ਅੱਜ ਕੱਲ੍ਹ ਇੱਕ ਮੇਨ ਕਾਰਨ ਹੈ ਕਿ ਬੱਚੇ ਸਾਰਾ ਸਾਰਾ ਦਿਨ ਹੀ ਫੋਨਾਂ 'ਤੇ, ਲੈਪਟਾਪ 'ਤੇ ਜਾਂ ਟੀਵੀ ਦੇਖਦੇ ਰਹਿੰਦੇ ਹਨ, ਜੋ ਉਹਨਾਂ ਨੂੰ ਹੋਰ ਵਿਗਾੜਦੇ ਹਨ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਪੁਰਾਣੇ ਸਮਿਆਂ ਦੇ ਵਿੱਚ ਫੋਨ ਨਹੀਂ ਸੀ ਹੁੰਦੇ, ਸਾਧ ਸੰਗਤ ਜੀ, ਟੀਵੀ ਨਹੀਂ ਸੀ ਹੁੰਦੇ, ਤਾਂ ਸਾਧ ਸੰਗਤ ਜੀ, ਸਾਰਾ ਪਰਿਵਾਰ ਇਕੱਠਾ ਬੈਠ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਦਾ ਸੀ।
ਸਾਧ ਸੰਗਤ ਜੀ, ਅੱਜ ਦਾ ਸਮਾਂ ਦੇਖ ਲਓ, ਘਰ ਦੇ ਇੱਕ ਇੱਕ ਇਕੱਲੇ ਇਕੱਲੇ ਮੈਂਬਰ ਦੇ ਕੋਲ ਫੋਨ ਹੈ। ਸਾਧ ਸੰਗਤ ਜੀ, ਜੇ ਇਕੱਠੇ ਬੈਠ ਵੀ ਜਾਂਦੇ ਹਨ ਤਾਂ ਸਾਰੇ ਆਪਣੇ ਆਪਣੇ ਫੋਨਾਂ 'ਤੇ ਲੱਗੇ ਰਹਿੰਦੇ ਹਨ, ਆਪਸ ਵਿੱਚ ਕੋਈ ਦੁੱਖ ਸੁੱਖ ਸਾਂਝਾ ਨਹੀਂ ਕਰਦੇ, ਜਿਸ ਕਾਰਨ ਰਿਸ਼ਤਿਆਂ ਦੇ ਵਿੱਚ ਦਰਾਰਾਂ ਆਉਂਦੀਆਂ ਨੇ। ਸਾਧ ਸੰਗਤ ਜੀ, ਇਸੇ ਕਰਕੇ ਅੱਜ ਕੱਲ੍ਹ ਤੁਸੀਂ ਦੇਖ ਲਓ, ਬੱਚੇ ਸਕੂਲ ਪੜ੍ਹਨ ਜਾਂਦੇ ਨੇ, ਸਾਧ ਸੰਗਤ ਜੀ, ਟਿਊਸ਼ਨਾਂ ਪੜ੍ਹਦੇ ਨੇ, ਸਾਰਾ ਦਿਨ ਉਹਨਾਂ ਦਾ ਕੰਮ ਮੋਬਾਈਲਾਂ 'ਤੇ, ਲੈਪਟਾਪ 'ਤੇ ਹੀ ਹੁੰਦਾ ਹੈ। ਉਹ ਉਹਨਾਂ ਨੂੰ ਇੱਕ ਮਿੰਟ ਨਹੀਂ ਛੱਡਦੇ। ਮੈਡਮਾਂ ਵੀ ਅੱਜ ਕੱਲ੍ਹ ਬੱਚਿਆਂ ਦੇ ਕੰਮ ਫੋਨਾਂ 'ਤੇ ਹੀ ਭੇਜਦੀਆਂ ਨੇ। ਸਾਧ ਸੰਗਤ ਜੀ, ਉਹ ਜੋ ਸੁਣਦੇ ਹਨ, ਜੋ ਦੇਖਦੇ ਹਨ, ਉਹੀ ਕਰਦੇ ਹਨ, ਕਿਉਂਕਿ ਉਹਨਾਂ ਦਾ ਜੋ ਮਾਈਂਡ ਹੈ ਨਾ, ਉੱਥੇ ਹੀ ਸੈੱਟ ਹੋ ਚੁੱਕਾ ਹੁੰਦਾ ਹੈ, ਜਿਹੜਾ ਉਹਨਾਂ ਦਾ ਆਉਣ ਵਾਲੇ ਫਿਊਚਰ ਨੂੰ ਖਰਾਬ ਕਰ ਰਹੇ ਨੇ। ਫਿਰ ਆਪਾਂ ਕੀ ਕਰੀਏ, ਮਾਂ ਪਿਓ ਕੀ ਕਰਨ ਸਾਧ ਸੰਗਤ ਜੀ, ਜਿਸ ਦੇ ਨਾਲ ਉਹਨਾਂ ਨੂੰ ਅੱਗੇ ਜਾ ਕੇ ਫਿਊਚਰ ਦੇ ਵਿੱਚ ਪਛਤਾਉਣਾ ਨਾ ਪਵੇ? ਸਭ ਤੋਂ ਮੇਨ ਕਾਰਨ ਤੇ ਸਾਧ ਸੰਗਤ ਜੀ ਇਹ ਹੈ ਕਿ ਮਾਂ ਪਿਓ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਸਟਾਰਟ ਕਰਨ। ਜਿਹੜੇ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਸਾਧ ਸੰਗਤ ਜੀ, ਉਹ ਟਾਈਮ ਦਿਆ ਕਰੋ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ ਆ ਭਾਈ, ਤੁਸੀਂ ਜੋ ਬੱਚੇ ਨੂੰ ਛੋਟੇ ਹੁੰਦੇ ਤੋਂ ਸਿਖਾਉਂਦੇ ਹੋ, ਬੱਚਾ ਉਹੀ ਸਿੱਖਦਾ ਹੈ। ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ, ਸਾਧ ਸੰਗਤ ਜੀ, ਜੇ ਮਾਂ ਚੰਗੇ ਕੰਮ ਕਰੇ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੇ, ਸਾਧ ਸੰਗਤ ਜੀ, ਤਾਂ ਉਹ ਤੁਸੀਂ ਯਾਦ ਰੱਖਿਓ, ਆਉਣ ਵਾਲਾ ਬੱਚਾ ਉਸਦਾ ਬਾਣੀ ਦੇ ਨਾਲ ਹੀ ਜੁੜਿਆ ਹੋਵੇਗਾ। ਗੁਰੂ ਘਰ ਜਾਂਦੀ ਹੋਵੇ ਤਾਂ ਉਹ ਗੁਰੂ ਘਰ ਹੀ ਜਾਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜੇ ਉਹ ਫਿਲਮਾਂ ਦੇਖੀ ਜਾਵੇ, ਟੀਵੀ ਦੇਖੀ ਜਾਵੇ, ਫੋਨ 'ਤੇ ਗੰਦੀਆਂ ਫਿਲਮਾਂ ਦੇਖੀ ਜਾਵੇ, ਤਾਂ ਬੱਚੇ ਵੀ, ਸਾਧ ਸੰਗਤ ਜੀ, ਬੱਚੇ 'ਤੇ ਵੀ ਮਾੜਾ ਅਸਰ ਪੈਂਦਾ ਹੈ। ਸਾਧ ਸੰਗਤ ਜੀ, ਮੇਨ ਕਾਰਨ ਸਿਰਫ ਜੋ ਮਾਂ ਪਿਓ ਕਰਦਾ ਹੈ ਉਹੀ ਬੱਚਾ ਕਰਦਾ ਹੈ। ਘਰ ਦੇ ਵਿੱਚ ਮਾਂ ਤੇ ਪਿਓ ਆਪਸ 'ਚ ਲੜਦੇ ਨੇ ਸਾਧ ਸੰਗਤ ਜੀ, ਤਾਂ ਬੱਚੇ ਵੀ ਇੱਦਾਂ ਹੀ ਕਰਦੇ ਨੇ, ਉਹਨਾਂ ਨੂੰ ਦੇਖ ਕੇ ਲੜਦੇ ਨੇ। ਜੇ ਭਰਾਵਾਂ ਭਰਾਵਾਂ ਦੇ ਵਿੱਚ ਲੜਾਈ ਹੋ ਜਾਵੇ, ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਇਹ ਘਰ ਘਰ ਦੀ ਕਹਾਣੀ ਹੈ, ਤਾਂ ਬੱਚੇ ਵੀ ਉਹੀ ਕੁਝ ਕਰਦੇ ਨੇ। ਸਾਧ ਸੰਗਤ ਜੀ, ਜੋ ਦੇਖਦੇ ਨੇ ਉਹੀ ਕਰਦੇ ਨੇ। ਇਸ ਕਰਕੇ ਸਾਧ ਸੰਗਤ ਜੀ, ਮਾਂ ਪਿਓ ਥੋੜ੍ਹਾ ਜਿਹਾ ਆਪਣੇ ਵਿੱਚ ਸੁਧਾਰ ਲੈ ਕੇ ਆਉਣ, ਉਹ ਆਪਣੇ ਬੱਚਿਆਂ ਨੂੰ ਚੰਗੀਆਂ ਗੱਲਾਂ ਸਿਖਾਉਣ, ਪੋਜ਼ੀਟਿਵਿਟੀ ਵਾਲੀਆਂ ਗੱਲਾਂ ਸਿਖਾਉਣ, ਗੁਰੂ ਦੇ ਨਾਲ ਜੋੜਨ, ਬਾਣੀ ਦੇ ਨਾਲ ਜੋੜਨ, ਗੁਰੂ ਦੀਆਂ ਸਾਖੀਆਂ ਸੁਣਾਇਆ ਕਰੋ ਸਾਧ ਸੰਗਤ ਜੀ, ਕਿ ਸਾਡੇ ਗੁਰੂ ਮਹਾਰਾਜ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ, ਜਾਂ ਉਹ ਚੰਗੇ ਪਾਸੇ ਲੱਗ ਸਕਣ। ਸਾਧ ਸੰਗਤ ਜੀ, ਅੱਜ ਕੱਲ੍ਹ ਤੁਸੀਂ ਦੇਖਦੇ ਹੋ ਜਿਹੜੇ ਬੱਚੇ ਨੇ, ਮਾਂ ਪਿਓ ਨੇ ਆਪਣੇ ਦਾਦੇ ਦਾਦੀਆਂ ਤੋਂ ਬੱਚੇ ਦੂਰ ਰਹਿੰਦੇ ਨੇ, ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਗੁਰੂਆਂ ਬਾਰੇ, ਪੀਰਾਂ ਬਾਰੇ ਉਹਨਾਂ ਨੂੰ ਸਿੱਖਿਆ ਨਹੀਂ ਮਿਲਦੀ। ਸਾਧ ਸੰਗਤ ਜੀ, ਉਹ ਜੋ ਬਾਹਰ ਸੁਸਾਇਟੀ 'ਚ ਦੇਖਦੇ ਨੇ, ਉਹ ਉਹੀ ਕਰਦੇ ਨੇ। ਜੇ ਉਹਨਾਂ ਨੂੰ ਥੋੜ੍ਹੀ ਸਿੱਖਿਆ ਮਿਲੇ, ਪਰਿਵਾਰ ਦੇ ਵਿੱਚ ਕਿਵੇਂ ਰਹੀਦਾ ਵਾ, ਸਾਧ ਸੰਗਤ ਜੀ, ਉਹ ਸਿਖਾਇਆ ਜਾਵੇ ਉਹਨਾਂ ਨੂੰ, ਦਾਦਾ ਦਾਦੀ ਤੋਂ ਉਹਨਾਂ ਨੂੰ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਣ, ਸੰਸਕਾਰ, ਚੰਗੇ ਸੰਸਕਾਰ ਮਿਲਣ, ਤਾਂ ਹੀ ਉਹ ਅੱਗੇ ਜਾ ਕੇ ਫਿਊਚਰ ਦੇ ਵਿੱਚ ਚੰਗਾ ਕਰਨਗੇ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਇਸ ਦਾ ਇੱਕੋ ਹੀ ਹੱਲ ਹੈ ਭਾਈ, ਜਦੋਂ ਸਭ ਤੋਂ ਪਹਿਲਾਂ ਤਾਂ ਜਿਸ ਮਾਂ ਦੇ ਪੇਟ ਵਿੱਚ ਬੱਚਾ ਹੈ, ਉਹ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੀ ਰਹੇ, ਸਵੇਰੇ ਨਿਤਨੇਮ ਕਰੇ, ਸੁਬਾਹ ਸ਼ਾਮ ਨਿਤਨੇਮ ਕਰੇ, ਤਾਂ ਉਸਦਾ ਆਉਣ ਵਾਲੇ ਬੱਚੇ 'ਤੇ ਚੰਗਾ ਪ੍ਰਭਾਵ ਪਵੇਗਾ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਜਦੋਂ ਬੱਚਾ ਜੰਮਦਾ ਹੈ, ਉਸਨੂੰ ਆਪਾਂ ਗੁੜ੍ਹਤੀ ਦਿੰਦੇ ਹਾਂ, ਕੋਈ ਮਾਸੀ ਦਿੰਦਾ ਹੈ, ਕੋਈ ਚਾਚੀ ਦਿੰਦਾ ਹੈ, ਕੋਈ ਮਾਮੇ ਦਿੰਦਾ ਹੈ। ਚਾਚੀ ਭਾਵੇਂ ਸਾਰੀ ਦਿਹਾੜੀ ਚੁਗਲੀਆਂ ਕਰਦੀ ਹੋਵੇ, ਉਹੀ ਅਸਰ ਬੱਚੇ 'ਚ ਹੁੰਦਾ ਹੈ। ਫਿਰ ਆਪਾਂ ਕਹਿੰਦੇ ਹਾਂ, ਇਹ ਬੱਚੇ ਨੂੰ ਪਤਾ ਨਹੀਂ ਕਿਹਨੂੰ ਦੇਖਿਆ ਹੈ ਜੋ ਉਹ ਇਸ ਤਰ੍ਹਾਂ ਕਰ ਰਿਹਾ ਹੈ। ਸਾਧ ਸੰਗਤ ਜੀ, ਇਹ ਸੱਚ ਹੈ, ਜੋ ਆਪਾਂ ਗੁੜ੍ਹਤੀ ਦਿੰਦੇ ਹਾਂ, ਉਸ ਬੰਦੇ ਦੇ ਵਿੱਚ ਜੋ ਵੀ ਕੋਈ ਗੁਣ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਉਹੀ ਬੱਚੇ ਵਿੱਚ ਹੁੰਦੇ ਨੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਇਹ ਗੁੜ੍ਹਤੀ ਦੇਣੀ ਮਾਮੇ, ਚਾਚੇ, ਮਾਸੀਆਂ ਦੀ ਬੰਦ ਕਰੋ। ਸਾਧ ਸੰਗਤ ਜੀ, ਤੁਸੀਂ ਜਦੋਂ ਬੱਚਾ 5 ਤੋਂ 10 ਦਿਨਾਂ ਦਾ ਹੋ ਜਾਵੇ, 11 ਦਿਨਾਂ ਦਾ ਹੋ ਜਾਵੇ, ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇਹ ਸੰਤ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਧਿਆਨ ਦੇ ਨਾਲ ਪੱਲੇ ਬੰਨ੍ਹ ਲਿਓ। ਕਹਿੰਦੇ ਭਾਈ, ਸਭ ਤੋਂ ਪਹਿਲਾਂ ਤਾਂ ਉਸਨੂੰ ਗੁਰੂ ਘਰ ਜਾ ਕੇ ਅਰਦਾਸ ਕਰਾਓ। ਸਾਧ ਸੰਗਤ ਜੀ, ਉਸਨੂੰ ਖੰਡੇ ਬਾਟੇ ਦਾ ਅੰਮ੍ਰਿਤ, ਸਾਧ ਸੰਗਤ ਜੀ, ਅੰਮ੍ਰਿਤ ਦਾ ਗੁੜ੍ਹਤੀ ਦਿੱਤੀ ਜਾਵੇ, ਜਿਸ ਦੇ ਨਾਲ ਬੱਚਾ ਗੁਰੂ ਨਾਲ ਜੁੜਿਆ ਰਹੇਗਾ। ਜੋ ਗੁਰੂਆਂ ਨੇ, ਪੀਰਾਂ ਨੇ ਆਪਣੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੂੰ ਉਹ ਸੁਣਾਇਆ ਕਰੋ, ਦੱਸਿਆ ਕਰੋ ਬੱਚਿਆਂ ਨੂੰ ਕਿ ਬੱਚੇ ਨੂੰ ਪਤਾ ਲੱਗ ਸਕੇ ਕਿ ਸਾਡੇ ਗੁਰੂਆਂ ਨੇ, ਪੀਰਾਂ ਨੇ ਕਿੰਨੀਆਂ ਸਾਡੇ ਲਈ ਕੁਰਬਾਨੀਆਂ ਕੀਤੀਆਂ ਹੈ, ਸਾਨੂੰ ਗੁਰਸਿੱਖੀ ਜੀਵਨ ਕਿਸ ਤਰ੍ਹਾਂ ਮਿਲਿਆ ਹੈ। ਸਾਧ ਸੰਗਤ ਜੀ, ਪਹਿਲੀ ਗੱਲ ਇਹ ਪੱਲੇ ਬੰਨ੍ਹ ਲਓ, ਜਦੋਂ ਵੀ ਤੁਹਾਡੇ ਕਿਸੇ ਦੇ ਵੀ ਛੋਟਾ ਬੱਚਾ ਜਦੋਂ ਜਨਮ ਲੈਂਦਾ ਹੈ, ਤਾਂ ਤੁਸੀਂ ਕਿਸੇ ਦੀ ਗੁੜ੍ਹਤੀ ਨਹੀਂ ਦੇਣੀ। ਗੁਰੂ ਘਰ ਜਾ ਕੇ ਅਰਦਾਸ ਕਰਾ ਕੇ ਜਾਂ ਗੁਰੂ ਘਰ ਚਲੇ ਜਾਓ ਜਾਂ ਗ੍ਰੰਥੀ ਸਿੰਘ ਜੀ ਨੂੰ ਘਰੇ ਬੁਲਾ ਕੇ, ਪਾਠੀ ਨੂੰ, ਸਾਧ ਸੰਗਤ ਜੀ, ਅਰਦਾਸ ਕਰਾ ਕੇ ਤਾਂ ਬੱਚੇ ਨੂੰ ਅੰਮ੍ਰਿਤ ਧਾਰਨ, ਅੰਮ੍ਰਿਤ ਦਾ, ਸਾਧ ਸੰਗਤ ਜੀ, ਗੁੜ੍ਹਤੀ ਦਿੱਤੀ ਜਾਵੇ, ਜਿਸ ਦੇ ਵਿੱਚ ਸਾਧ ਸੰਗਤ ਜੀ ਉਹ ਬਾਣੀ ਪੜ੍ਹ ਕੇ ਸਾਧ ਸੰਗਤ ਜੀ, ਜੋ ਸਰਬ ਲੋਹ ਦਾ ਹੁੰਦਾ ਨਾ ਭਾਂਡਾ, ਸਾਧ ਸੰਗਤ ਜੀ, ਉਸ ਦੇ ਵਿੱਚ ਪੰਜ ਪਤਾਸੇ ਪਾ ਕੇ, ਸਾਧ ਸੰਗਤ ਜੀ, ਉਹ ਬਾਣੀ ਦੇ ਰਾਹੀਂ ਤਿਆਰ ਕੀਤਾ ਜਾਂਦਾ ਹੈ, ਉਸ ਦਾ ਅੰਮ੍ਰਿਤ ਧਾਰਨ ਕਰਵਾਓ। ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਡੇ ਬੱਚੇ ਨਾ ਹੀ ਕਦੇ ਗਲਤ ਕੰਮਾਂ ਵਿੱਚ ਪੈਣਗੇ, ਨਾ ਹੀ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋਣਗੇ। ਸਾਧ ਸੰਗਤ ਜੀ, ਇਸ ਦਾ ਇੱਕੋ ਹੀ ਹੱਲ ਹੈ। ਸਾਧ ਸੰਗਤ ਜੀ, ਜਿਹੜੇ ਬੱਚੇ ਵੱਡੇ ਹੋ ਚੁੱਕੇ ਨੇ ਹੁਣ, ਮਾਂ ਪਿਓ ਉਹ ਕੀ ਕਰਨ? ਪਹਿਲੀ ਗੱਲ ਤਾਂ ਇਹ ਪੱਲੇ ਬੰਨ੍ਹ ਲਓ, ਛੋਟੇ ਬੱਚੇ ਨੂੰ ਇਸ ਤਰ੍ਹਾਂ ਹੀ ਗੁੜ੍ਹਤੀ ਦੇਵੋ। ਦੂਸਰੀ ਗੱਲ, ਮਹਾਂਪੁਰਸ਼ ਜੀ ਇਹ ਕਹਿੰਦੇ ਨੇ, ਭਾਈ ਜਿਹੜੇ ਬੱਚੇ ਹੁਣ ਵੱਡੇ ਹੋ ਗਏ ਨੇ, ਮਾਂ ਦੇ ਕਹਿਣੇ ਤੋਂ ਬਾਹਰ ਨੇ, ਕਹਿੰਦੇ ਰਿਸ਼ਤੇ ਬਹੁਤ ਆਉਂਦੇ ਨੇ ਪਰ ਉਹ ਮੰਨਦੇ ਨਹੀਂ, ਮਾਂ ਦੇ ਕਹਿਣੇ ਤੋਂ ਬਾਹਰ ਨੇ। ਸਾਧ ਸੰਗਤ ਜੀ, ਤਾਂ ਮਾਵਾਂ ਉਹਨਾਂ ਲਈ ਇੱਕ ਕੰਮ ਜ਼ਰੂਰ ਕਰਨ। ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ। ਕਹਿੰਦੇ ਭਾਈ ਸਰਬ ਲੋਹ ਦਾ ਭਾਂਡਾ ਲੈਣਾ ਵਾ ਤੁਸੀਂ ਨੇ, ਉਸ ਦੇ ਵਿੱਚ ਜਲ ਪਾ ਕੇ, ਸਾਧ ਸੰਗਤ ਜੀ, ਫਿਰ ਤੁਸੀਂ ਨੇ ਹਰ ਰੋਜ਼ ਪੰਜ ਚੌਪਈ ਸਾਹਿਬ ਦੇ ਪਾਠ ਕਰਨੇ ਨੇ। ਸਭ ਤੋਂ ਪਹਿਲਾਂ ਤੁਸੀਂ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ, ਫਿਰ ਤੁਸੀਂ ਪੰਜ ਚੌਪਈ ਸਾਹਿਬ ਦੇ ਪਾਠ ਕਰਨੇ ਨੇ। ਸਾਧ ਸੰਗਤ ਜੀ, ਫਿਰ ਉਸ ਦੇ ਉਪਰੰਤ ਤੁਸੀਂ ਨੇ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਸ੍ਰੀ ਸਾਹਿਬ ਨਾਲ ਜੋ ਵੀ ਬਾਣੀ ਪੜ੍ਹੀ ਹੁੰਦੀ ਹੈ, ਸਾਧ ਸੰਗਤ ਜੀ, ਸ੍ਰੀ ਸਾਹਿਬ ਉਸ ਦੇ ਵਿੱਚ ਉਸ ਦਾ ਉਹ ਕਰਨਾ ਹੈ। ਸਾਧ ਸੰਗਤ ਜੀ, ਜਿਵੇਂ ਆਪਾਂ ਦੇਗਾਂ ਸਜਾ ਕੇ ਉਸਨੂੰ ਭੋਗ ਲਵਾਉਂਦੇ ਹਾਂ, ਇਸੇ ਤਰ੍ਹਾਂ ਹੀ ਖੰਡੇ ਬਾਟੇ ਦੇ ਵਿੱਚ, ਜੋ ਖੰਡਾ ਬਾਟਾ ਕਹਿੰਦੇ, ਇਹ ਸਰਬ ਲੋਹ ਦਾ ਬਾਟਾ ਹੁੰਦਾ। ਸਾਧ ਸੰਗਤ ਜੀ, ਤੁਸੀਂ ਕਿਸੇ ਵੀ ਸ਼ੋਪ 'ਤੇ ਜਾ ਕੇ ਲੈ ਸਕਦੇ ਹੋ ਸਰਬ ਲੋਹ ਦਾ ਬਾਟਾ ਕਹਿ ਕੇ। ਸਾਧ ਸੰਗਤ ਜੀ, ਤੁਸੀਂ ਲੈਣਾ ਹੈ, ਲੈ ਕੇ ਇਸ ਦੇ ਵਿੱਚ ਜਲ ਰੱਖਣਾ ਹੈ। ਫਿਰ ਤੁਸੀਂ ਹਰ ਰੋਜ਼ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਪੰਜ ਚੌਪਈ ਸਾਹਿਬ ਦੇ ਪਾਠ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਕੇ, ਸਾਧ ਸੰਗਤ ਜੀ, ਇਹ ਤੁਸੀਂ, ਸਾਧ ਸੰਗਤ ਜੀ, 51 ਦਿਨ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਜਦੋਂ ਵੀ ਅਰਦਾਸ ਕਰਨੀ ਹੈ, ਵਾਹਿਗੁਰੂ ਜੀ ਨੂੰ ਇਹੀ ਕਹਿਣਾ ਹੈ। ਸਾਧ ਸੰਗਤ ਜੀ, ਤੁਸੀਂ ਕੋਲ ਇੱਕ ਗਿਲਾਸ ਦੇ ਵਿੱਚ ਜਲ ਰੱਖਣਾ ਹੈ। ਸਾਧ ਸੰਗਤ ਜੀ, ਜੋ ਕਿ ਸਾਧ ਸੰਗਤ ਜੀ, ਜਿਹੜਾ ਤੁਸੀਂ ਸਰਬ ਲੋਹ ਦੇ ਬਾਟੇ ਵਿੱਚ ਜਲ ਰੱਖਿਆ ਹੈ, ਸਾਧ ਸੰਗਤ, ਤੁਸੀਂ ਅਰਦਾਸ ਕਰਕੇ ਉਸ ਨੂੰ ਸਿੱਧਾ ਹੀ ਆਪਣੇ ਬੱਚੇ ਨੂੰ ਪਿਲਾ ਦੇਣਾ ਹੈ, ਜਿਸ ਦੇ ਨਾਲ ਜੋ ਵੀ ਤੁਸੀਂ ਬਾਣੀ ਪੜ੍ਹੀ ਹੋਊਗੀ, ਉਹ ਉਸ ਦਾ ਸਾਧ ਸੰਗਤ ਜੀ, ਜੋ ਉਸਦੇ ਦਿਮਾਗ ਦੇ ਵਿੱਚ ਗਲਤ ਚੀਜ਼ਾਂ ਨੇ, ਉਸ ਨੂੰ ਠੀਕ ਕਰੇਗੀ। ਸਾਧ ਸੰਗਤ ਜੀ, ਜੋ ਕਿ ਉਹ ਉਸਦੇ ਮਨ ਦੇ ਅੰਦਰ ਗਲਤ ਖਿਆਲ ਨੇ, ਉਹ ਦੂਰ ਹੋ ਜਾਣਗੇ, ਵਾਹਿਗੁਰੂ ਜੀ ਮਿਹਰ ਕਰਨਗੇ। ਸਾਧ ਸੰਗਤ ਜੀ, ਇਹ ਤੁਸੀਂ ਇਹ ਨਹੀਂ ਕਰਨਾ ਕਿ ਉਸ ਨੂੰ ਚਾਹ ਦੇ ਵਿੱਚ ਪਾ ਕੇ ਦੇ ਦਿੱਤਾ ਜਾਂ ਦੁੱਧ ਗਰਮ ਦੇ ਵਿੱਚ ਪਾ ਕੇ ਦੇ ਦਿੱਤਾ। ਨਹੀਂ ਸਾਧ ਸੰਗਤ ਜੀ, ਇਹ ਸਿਰਫ ਤੁਸੀਂ ਜਾਂ ਤਾਂ ਪਾਣੀ ਦੇ ਵਿੱਚ ਮਿਲਾ ਕੇ ਦੇ ਦਿਓ ਜਾਂ ਉਸ ਨੂੰ ਸਿੱਧਾ ਪਿਲਾ ਦਿਓ। ਸਾਧ ਸੰਗਤ ਜੀ, ਜਾਂ ਆਪਣੇ ਬੱਚਿਆਂ ਨੂੰ ਵੀ ਪਿਲਾ ਸਕਦੇ ਹੋ ਤੁਸੀਂ, ਤੁਸੀਂ ਆਪਣੇ ਸਾਰਾ ਪਰਿਵਾਰ ਵੀ ਪੀ ਸਕਦੇ ਹੋ। ਸਾਧ ਸੰਗਤ ਜੀ, ਇਸ ਦੇ ਨਾਲ ਤੁਸੀਂ 51 ਦਿਨਾਂ ਦੇ ਵਿੱਚ ਹੀ ਫਰਕ ਪੈ ਜਾਵੇਗਾ। ਸਾਧ ਸੰਗਤ ਜੀ, ਕਹਿੰਦੇ ਵਿਗੜਨ ਤਾਂ ਇੱਕ ਦਿਨ ਲੱਗਦਾ ਹੈ, ਪਰ ਉਸ ਨੂੰ ਸੁਧਾਰਨ ਲਈ ਥੋੜ੍ਹਾ ਸਮਾਂ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਇਸ ਨੂੰ ਧਿਆਨ ਵਿੱਚ ਰੱਖਣਾ ਜੀ। ਸਾਧ ਸੰਗਤ ਜੀ, ਜੋ ਤੁਸੀਂ ਗਿਲਾਸ ਦੇ ਵਿੱਚ ਜਲ ਰੱਖਿਆ ਹੈ, ਉਸ ਨੂੰ ਤੁਸੀਂ ਆਪਣੇ ਘਰ ਦੇ ਕੋਨੇ-ਕੋਨੇ ਦੇ ਵਿੱਚ ਉਸ ਦਾ ਛਿੱਟਾ ਲਗਾਉਣਾ ਹੈ, ਛਿੜਕਣਾ ਹੈ। ਸਾਧ ਸੰਗਤ ਜੀ, ਤੇ ਤੁਸੀਂ ਅਰਦਾਸ ਕਰਨੀ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਜੋ ਵੀ ਬੱਚੇ ਦੇ ਮਨ ਦੇ ਵਿੱਚ ਗਲਤ ਖਿਆਲ ਨੇ, ਉਹ ਤੁਸੀਂ ਦੂਰ ਕਰੋ, ਉਸ 'ਤੇ ਮਿਹਰ ਭਰਿਆ ਹੱਥ ਰੱਖੋ, ਉਸ ਨੂੰ ਆਪਣੀ ਗੁਰਬਾਣੀ ਦੇ ਨਾਲ ਜੋੜਨਾ ਜੀ, ਆਪਣੇ ਚਰਨਾਂ ਦੇ ਵਿੱਚ ਉਸ ਨੂੰ ਚਰਨਾਂ ਦੀ ਪ੍ਰੀਤੀ ਬਖਸ਼ੋ। ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਜਦੋਂ 51 ਦਿਨ ਹੋ ਜਾਣ ਤਾਂ ਤੁਸੀਂ ਸਾਧ ਸੰਗਤ ਜੀ ਇਸ ਨੂੰ ਅਰਦਾਸ ਕਰਕੇ, ਦੇਗਾਂ ਸਜਾ ਕੇ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਤੁਸੀਂ ਰੋਜ਼ ਜੋ ਖੰਡੇ ਬਾਟੇ ਦੇ ਵਿੱਚ ਹੈ, ਉਹ ਤੁਸੀਂ ਉੱਦਾਂ ਹੀ ਰੱਖਣਾ ਹੈ। ਸਾਧ ਸੰਗਤ ਜੀ, ਜੋ ਰੋਜ਼ ਕੋਲ ਜਲ ਰੱਖਦੇ ਨੇ, ਉਹ ਛਕਾਉਣਾ ਹੈ। ਖੰਡੇ ਬਾਟੇ ਦਾ 10 ਦਿਨਾਂ ਬਾਅਦ ਤੁਸੀਂ ਜੋ ਅੰਮ੍ਰਿਤ ਬਣ ਚੁੱਕਿਆ ਹੈ ਬਾਣੀ ਦੇ ਨਾਲ, ਸਾਧ ਸੰਗਤ ਜੀ, ਉਸਨੂੰ ਪਿਲਾਉਣਾ ਹੈ ਆਪਣੇ ਘਰਦਿਆਂ ਨੂੰ। ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਇਸ ਦੇ ਨਾਲ ਬਹੁਤ ਜ਼ਿਆਦਾ ਬੱਚਿਆਂ ਦੇ ਵਿੱਚ ਸੁਧਾਰ ਆਵੇਗਾ ਤੇ ਮਾਂ ਪਿਓ ਦੀ ਆਤਮਾ ਵੀ ਠੰਡੀ ਹੋ ਜਾਵੇਗੀ। ਸਾਧ ਸੰਗਤ ਜੀ, ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਜੀ ਕਹਿੰਦੇ ਨੇ, ਜਹ ਮੁਸ਼ਕਲ ਹੋਵੇ ਅਤਿ ਭਾਰੀ, ਹਰਿ ਕੋ ਨਾਮ ਖਿਨ ਮਹਿ ਉਧਾਰੀ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ ਭਾਈ, ਕਹਿੰਦੇ ਜਦੋਂ ਕੋਈ ਅਤਿ ਮੁਸ਼ਕਲ ਬਣ ਜਾਵੇ, ਜਿਸ ਦਾ ਕੋਈ ਹੱਲ ਨਾ ਹੋਵੇ, ਤਾਂ ਸਾਧ ਸੰਗਤ ਜੀ, ਉੱਥੇ ਸਿਰਫ ਵਾਹਿਗੁਰੂ ਜੀ ਦੀ ਬਾਣੀ ਤੇ ਉਸ ਦਾ ਅੰਮ੍ਰਿਤ ਹੀ ਕੰਮ ਆਉਂਦਾ ਹੈ। ਸਾਧ ਸੰਗਤ ਜੀ, ਤੁਸੀਂ ਵੀ ਇਸ ਤਰ੍ਹਾਂ ਹੀ ਭਾਈ ਮਹਾਂਪੁਰਸ਼ਾਂ ਜੀ ਦੇ ਦੱਸੇ ਹੋਏ ਇਹ ਦੋ ਵਚਨ ਪੱਲੇ ਬੰਨ੍ਹ ਲਓ। ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖੜੇ ਨੇ, ਸਾਰੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਤੁਹਾਡੇ ਬੱਚੇ ਨੇ ਉਹ ਕਹਿਣੇ ਵਿੱਚ ਹੋ ਜਾਣਗੇ। ਜਿਸ ਕਿਸੇ ਦਾ ਕੋਈ ਵੀ ਕੰਮ ਵਿਗੜਿਆ ਹੋਇਆ ਹੈ, ਬੱਚਿਆਂ ਨੂੰ ਲੈ ਕੇ, ਬੱਚੇ ਪੜ੍ਹਦੇ ਨਹੀਂ, ਪੜ੍ਹਾਈ ਵਿੱਚ ਕਮਜ਼ੋਰ ਨੇ, ਜਾਂ ਕਿਸੇ ਨੂੰ ਬੱਚਿਆਂ ਨੂੰ ਰਿਸ਼ਤਾ ਆਉਂਦਾ ਹੈ, ਉਸ ਲਈ ਨਹੀਂ ਮੰਨਦੇ, ਜਾਂ ਨਸ਼ਿਆਂ ਵਿੱਚ ਲੱਗੇ ਹੋਏ ਨੇ ਸਾਧ ਸੰਗਤ ਜੀ, ਜਾਂ ਗਲਤ ਸੁਸਾਇਟੀ ਦੇ ਵਿੱਚ ਨੇ, ਸਾਧ ਸੰਗਤ ਜੀ, ਇਹ ਦੋ ਗੱਲਾਂ ਪੱਲੇ ਬੰਨ੍ਹ ਲਓ, ਤੁਹਾਡੇ ਬੱਚੇ ਤੁਹਾਡੇ ਕਹਿਣੇ ਵਿੱਚ ਹੋ ਜਾਣਗੇ। ਸਾਧ ਸੰਗਤ ਜੀ, ਇਹ ਧਿਆਨ ਰੱਖਣਾ। ਇਸ ਲਈ ਭਾਈ ਕਹਿੰਦੇ ਚਿੱਤ ਲਾ ਕੇ ਜਪਿਆ ਹੋਇਆ ਵਾਹਿਗੁਰੂ ਦਾ ਨਾਮ ਤੁਹਾਨੂੰ ਜ਼ਿੰਦਗੀ ਦੇ ਵਿੱਚ ਤਾਰ ਦਿੰਦਾ ਹੈ, ਉਹ ਤੇਰੇ ਕੰਮ ਆ ਜਾਵੇਗਾ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਕਹਿੰਦੇ ਇਹ ਪੰਜ ਗੁਣ ਹਰ ਇੱਕ ਦੇ ਵਿੱਚ ਨਹੀਂ ਹੁੰਦੇ। ਕਹਿੰਦੇ ਜੇ ਕੋਈ ਸੁੰਦਰ ਹੁੰਦਾ ਹੈ, ਸੋਹਣਾ ਹੁੰਦਾ ਹੈ, ਉਸ ਦੇ ਵਿੱਚ ਸਾਧ ਸੰਗਤ ਜੀ ਉਸਨੂੰ ਇੰਨਾ ਗਿਆਨ ਨਹੀਂ ਹੁੰਦਾ, ਜਾਂ ਸਾਧ ਸੰਗਤ ਜੀ ਕਹਿਣ ਤੋਂ ਭਾਵ ਹੈ ਕਿ ਉਸਨੂੰ ਇੰਨੀ ਸਮਝ ਨਹੀਂ ਹੁੰਦੀ, ਸਿਆਣਾ ਨਹੀਂ ਹੁੰਦਾ। ਸਾਧ ਸੰਗਤ ਜੀ, ਤੇ ਦੂਸਰਾ ਵਚਨ ਇਹ ਹੈ ਭਾਈ, ਕਹਿੰਦੇ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਧਨਵਾਨ ਹੋਣਾ। ਤੇ ਤੀਸਰਾ ਸਾਧ ਸੰਗਤ ਜੀ ਕਹਿੰਦੇ ਜੇ ਕੋਈ ਜ਼ਿਆਦਾ ਸਿਆਣਾ ਹੈ ਤਾਂ ਉਹ ਸੋਹਣਾ ਨਹੀਂ ਹੋਵੇਗਾ। ਕਹਿੰਦੇ ਮਹਾਂਪੁਰਸ਼ ਕਹਿੰਦੇ ਭਾਈ ਇਹ ਸਾਰੇ ਗੁਣ ਇੱਕ ਵਿੱਚ ਨਹੀਂ ਹੁੰਦੇ। ਸਾਧ ਸੰਗਤ ਜੀ, ਕਹਿੰਦੇ ਜਿਸ ਬੰਦੇ ਦੀ ਕੁੱਲ ਉੱਚੀ ਹੁੰਦੀ ਹੈ, ਬਹੁਤ ਜ਼ਿਆਦਾ ਉਸ ਕੋਲ ਪੈਸਾ ਹੁੰਦਾ ਏ, ਸਾਧ ਸੰਗਤ ਜੀ ਉਹ ਕਦੀ ਦਾਨ ਨਹੀਂ ਕਰ ਸਕਦਾ। ਉਸ ਕੋ ਵਾਹਿਗੁਰੂ ਜੀ ਨੇ, ਉਹ ਵਾਹਿਗੁਰੂ ਜੀ ਵੱਲੋਂ ਹੀ ਉਸਦੇ ਅੰਦਰ ਇੰਨੀ ਉਹ ਨਹੀਂ ਹੁੰਦੀ ਕਿ ਉਹ ਦਾਨ ਕਰ ਸਕੇ। ਪੰਜਵਾਂ ਇਹ ਹੈ ਕਿ ਉਹ ਗਿਆਨ ਦਾ ਉਸਨੂੰ ਬਹੁਤ ਜ਼ਿਆਦਾ ਹੁੰਦਾ ਹੈ, ਬਾਣੀ ਦਾ ਧਿਆਨ ਗਿਆਨ ਹੁੰਦਾ ਹੈ, ਗਿਆਨ ਦਾ ਮੀਨਸ ਕਿ ਧਨੀ ਹੁੰਦਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਇਹ ਜਿਹੜੇ ਪੰਜ ਗੁਣ ਨੇ ਨਾ, ਇਹ ਹਰੇਕ ਦੇ ਵਿੱਚ ਨਹੀਂ ਹੁੰਦੇ। ਹਰ ਇੱਕ ਦੇ ਵਿੱਚ ਚੰਗੇ ਗੁਣ ਵੀ ਹੁੰਦੇ ਨੇ ਤੇ ਔਗੁਣ ਵੀ ਹੁੰਦੇ ਨੇ, ਮਾੜੇ ਗੁਣ ਵੀ ਹੁੰਦੇ ਆ। ਇਸੇ ਤਰ੍ਹਾਂ ਹੀ ਭਾਈ ਜੇ ਬੱਚਿਆਂ ਦੇ ਵਿੱਚ ਮਾੜੇ ਗੁਣ ਨੇ ਤਾਂ ਤੁਹਾਡੇ ਬੱਚਿਆਂ ਦੇ ਵਿੱਚ ਚੰਗੇ ਗੁਣ ਵੀ ਜ਼ਰੂਰ ਹੋਣਗੇ, ਸਿਰਫ ਉਹਨਾਂ ਨੂੰ ਪਰਖਣ ਦਾ ਢੰਗ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਹਮੇਸ਼ਾ ਆਪਣੇ ਬੱਚਿਆਂ ਨੂੰ ਪੋਜ਼ੀਟਿਵ ਚੀਜ਼ਾਂ ਦੱਸਿਆ ਕਰੋ, ਪੋਜ਼ੀਟਿਵ ਗੱਲਾਂ ਦੱਸਿਆ ਕਰੋ, ਗੁਰੂਆਂ ਬਾਰੇ ਦੱਸਿਆ ਕਰੋ ਕਿ ਗੁਰੂਆਂ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ, ਸਾਨੂੰ ਗੁਰਸਿੱਖੀ ਜੀਵਨ ਕਿਵੇਂ ਮਿਲਿਆ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ sant_baba_ajit_singh ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਅੱਜ ਕੱਲ੍ਹ ਮਾਂ ਪਿਓ ਬਹੁਤ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਨਗੇ। ਸਾਧ ਸੰਗਤ ਜੀ, sant_baba_ajit_singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ।
ਸਾਧ ਸੰਗਤ ਜੀ, ਉਨੀ ਦੇਰ ਇਸ ਵੀਡੀਓ ਤੱਕ ਬਣੇ ਰਹਿਣਾ, ਇਸ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਆਪਾਂ ਬਾਣੀ ਦੇ ਨਾਲ ਜੁੜੀਆਂ ਹੋਈਆਂ ਨਵੀਆਂ-ਨਵੀਆਂ ਵੀਡੀਓਜ਼ ਨੂੰ ਲੈ ਕੇ ਆਉਂਦੇ ਰਵਾਂਗੇ। ਸਾਧ ਸੰਗਤ ਜੀ, ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।